ਆਪਾਂ ਖੜ੍ਹੇ ਹਾਂ ਪਿੰਡ ਭੁੱਲਰ ਥਾਂਦੇਵਾਲ ਦੇ ਰਾਹ ਦੇ ਉੱਤੇ ਗੰਡੋਆ ਫਾਰਮ ਦੇ ਵਿੱਚ। ਆਪਣੇ ਪਿੰਡ ਬਣਿਆ ਦੋ ਹਜ਼ਾਰ ਪੰਜ ਦਾ ਗੰਡੋਆ ਫਾਰਮ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਜਾਣਕਾਰੀ ਦਿੰਦਾ ਵੀ ਇੱਥੇ ਕਲਾਸਾਂ ਲੱਗਦੀਆਂ ਸ਼ਨੀਵਾਰ ਤੇ ਐਤਵਾਰ, ਜਿਨ੍ਹਾਂ ਨੇ ਸਿਖਲਾਈ ਲੈਣੀ ਆ। ਮਾਨਤਾ ਪ੍ਰਾਪਤ ਆ ਸਰਕਾਰ ਵੱਲੋਂ, ਇੱਥੇ ਕਲਾਸਾਂ ਲਾ ਕੇ ਸਰਟੀਫਿਕੇਟ ਬਣਾ ਕੇ ਦਿੱਤਾ ਜਾਂਦਾ ਕਿ ਕਿਸੇ। ਫਿਰ ਆ ਗੋਹੇ ਨੂੰ ਲਿਆ ਕੇ ਇੱਥੇ ਵਾੜ ਦੇ ਕੇ ਠਾਰਿਆ ਜਾਂਦਾ, ਠਾਰ ਕੇ ਤੇ ਇਹਨਾਂ ਨੂੰ ਕਿਆਰੀਆਂ ਦੇ ਵਿੱਚ ਭਰਿਆ ਜਾਂਦਾ। ਜਿਵੇਂ ਆ ਨਵੇਂ ਬੈੱਡ ਭਰੇ ਪਏ ਆ, ਆ ਤੁਸੀਂ ਵੇਖ ਸਕਦੇ ਹੋ, ਆ ਸਾਰੇ ਬੈੱਡ ਭਰੇ ਪਏ ਆ ਨਵੀਂ ਰੇਹ ਦੇ। ਤੇ ਆਹ ਰੇਹ ਆ ਜਿਹੜੀ ਇਹ ਤਿਆਰ ਆ। ਆਹ ਰੇਹ ਪੁਰਾਣੀ ਆ, ਇਹਦੇ ਉੱਤੋਂ ਚੱਕ ਚੱਕ ਕੇ ਛਾਣੀ ਜਾਂਦੇ। ਤੁਹਾਨੂੰ ਇੱਥੇ ਗੰਡੋਏ ਵਿਖਾਉਣੇ ਆਪਾਂ। ਆਪਾਂ ਨੂੰ ਹੱਥ ਮਾਰਨ ਤੋਂ ਕੋਈ ਸਮੱਸਿਆ ਨਹੀਂ, ਕਿਉਂ ਆਪਾਂ ਵੀ ਜੱਟਾਂ ਦੇ ਪੁੱਤ ਆ ਯਾਰ, ਕੋਈ ਚੱਕਰ ਨਹੀਂ। ਆਹ ਵੇ ਬਈ, ਇਹ ਖਾ ਖਾ ਕੇ ਤੇ ਜਿਹੜਾ ਵੇਸਟ ਕੱਢਦੇ ਆ ਉਹਨਾਂ ਦੀ ਰੇਹ ਬਣ ਜਾਂਦੀ ਆ। ਇਹਨੂੰ ਇੱਥੇ ਪੂਰੀ ਰਾਜਵਿੰਦਰ ਦੀ ਤੇ ਤਾਏ ਨਛੱਤਰ ਦੀ ਇੱਥੇ ਪੱਕੀ ਡਿਊਟੀ ਹੁੰਦੀ ਆ। ਆਹ ਰੇਹ ਬਣੀ ਪਈ ਆ ਬਈ, ਆਹ ਰੇਹ ਆ ਜਿਹੜੀ ਇਹ ਬਣ ਕੇ ਤਿਆਰ ਹੋਈ ਪਈ ਆ। ਹੁਣ ਇਹਨੂੰ ਸਿਰਫ ਛਾਨਣਾ ਇੱਕ। ਤੇ ਜੇ ਕਿਸੇ ਵੀ ਭਰਾ ਨੇ ਰੇਹ ਲਿਜਾਣੀ ਆ, ਪੰਦਰਾਂ ਰੁਪਏ ਕਿੱਲੋ ਦੇ ਹਿਸਾਬ ਨਾਲ ਤੋਲ ਕੇ ਛਾਣੀ ਛਣਾਈ ਲਿਜਾ ਸਕਦਾ। ਤੇ ਜੇ ਕਿਸੇ ਨੇ ਬਿਨ ਛਾਣੀ ਲਿਜਾਣੀ ਆ ਡਲੀਆਂ ਵਾਲੀ, ਉਹ ਪੰਜ ਰੁਪਏ ਕਿੱਲੋ ਦੇ ਹਿਸਾਬ ਨਾਲ। ਇੱਥੋਂ ਜੇ ਕਿਸੇ ਭਰਾ ਨੇ ਨਵਾਂ ਕੰਮ ਸਟਾਰਟ ਕਰਨਾ ਤਾਂ ਉਹਨੂੰ ਗੰਡੋਏ ਵੀ ਮਿਲਦੇ ਆ ਤੋਲ ਕੇ। ਰੇਹ ਸਣੇ ਗੋਇਲ ਜਾਂ ਗੰਡੋਏ ਲਿਜਾਣੇ ਆ ਤਾਂ ਉਹ ਰੇਟ ਲੱਗੂ, ਤੇ ਜੇ ਇਕੱਲੇ ਗੰਡੋਏ ਲਿਜਾਣੇ ਆ ਤਾਂ ਉਹ ਜਿਹਾ ਰੇਟ ਲੱਗਦਾ। ਆਹ ਬਈ ਇਹਨਾਂ ਦਾ ਕਾਰਡ ਆ, ਆਹ ਨੰਬਰ ਆ ਚੁਰਾਨਵੇਂ ਇੱਕ ਛਿਹੱਤਰ ਤੇਰਾਂ ਤਿੰਨ ਸੌ ਛਿਆਨਵੇਂ। ਤੇ ਇੱਥੇ ਤੁਹਾਨੂੰ ਛਾਣੀ ਰੇਹ ਵੀ ਵਿਖਾਉਣੇ ਆਪਾਂ। ਆਹ ਆਹ ਰੇਹ ਬਣ ਕੇ ਪੂਰੀ ਤਿਆਰ ਆ, ਛਾਣੀ ਵੀ ਆ। ਤੇ ਇੱਕ ਬਈ ਗੱਲ ਨੋਟ ਕਰਿਓ, ਜਿਹੜੇ ਮਾਲੀ ਪਾ ਕੇ ਜਾਂਦੇ ਨਾ ਆਪਣੇ ਤੀਹ ਤੀਹ ਰੁਪਈਆਂ ਦੇ ਪੈਕਟ, ਉਹ ਆਹ ਪੈਕਟ ਆ, ਉਹ ਇੱਥੋਂ ਹੀ ਜਾਂਦੇ ਆ ਤਿਆਰ ਹੋ ਕੇ, ਆਹ ਪੈਕਟ। ਤੇ ਜੇ ਕਿਸੇ ਦੁਕਾਨਦਾਰ ਭਰਾ ਨੇ ਦੁਕਾਨ ਤੇ ਰੱਖ ਕੇ ਵੇਚਣਾ ਹੋਵੇ ਤਾਂ ਉਹਦੇ ਵਾਸਤੇ ਆਹ ਤਿਆਰ ਹੁੰਦੇ ਆ ਡੱਬੇ। ਜਦੋਂ ਮਰਜ਼ੀ ਆਓ ਬਾਈ, ਤੇ ਜਿੰਨੀ ਮਰਜ਼ੀ ਰੇਹ ਲਿਜਾਓ, ਜਿੰਨੇ ਮਰਜ਼ੀ ਗੰਡੋਏ ਲਿਜਾਓ, ਜਿਹੜੀ ਚੀਜ਼ ਵੀ ਲਿਜਾਣੀ ਆ ਲਿਜਾ ਸਕਦੇ ਹੋ ਤੁਸੀਂ ਇੱਥੋਂ। ਜੇ ਕਿਸੇ ਭਰਾ ਨੇ ਸਿਖਲਾਈ ਲੈਣੀ ਆ ਤਾਂ ਸਿਖਲਾਈ ਵੀ ਦਿੰਦੇ ਆ। ਸਰਕਾਰ ਵੱਲੋਂ ਮਾਨਤਾ ਪ੍ਰਾਪਤ ਆ ਗੰਡੋਆ ਫਾਰਮ, ਸਰਕਾਰੀ ਸਰਟੀਫਿਕੇਟ ਵੀ ਬਣਾ ਕੇ ਦਿੱਤੇ ਆ, ਕੰਮ ਚਲਾਉਣ ਵਾਸਤੇ ਬਣਾ ਕੇ ਦਿੱਤੇ ਜਾਂਦੇ ਆ। ਫਾਰਮ ਬਹੁਤ ਤਗੜਾ, ਬਹੁਤ ਜਾਣਕਾਰੀ ਮਿਲਦੀ ਆ। ਤੇ ਜੇ ਕਿਸੇ ਭਰਾ ਨੇ ਮੈਡੀਸਨ ਬਾਰੇ ਜਾਣਕਾਰੀ ਲੈਣੀ, ਇੱਥੇ ਮੈਡੀਸਨ ਦੇ ਬੂਟੇ ਵੀ ਬਹੁਤ ਲੱਗੇ ਆ। ਉਹ ਜਾਣਕਾਰੀ ਲੈ ਕੇ ਤੁਸੀਂ ਆਪੋ ਆਪਣੇ ਘਰਾਂ 'ਚ ਉਹਦੇ ਨਾਲ ਦੇ ਬੂਟੇ ਲਾ ਸਕਦੇ ਹੋ।